ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਪੰਜਾਬ ਯੂਨੀਵਰਸਿਟੀ ਸੈਨੇਟ ਬਦਲਾਅ ਤੇ ਵੱਡਾ ਹੰਗਾਮਾ, ਮਾਨ ਨੇ ਭਾਜਪਾ ਨੂੰ ਅਸੰਵਿਧਾਨਕ ਆਖ ਕੋਰਟ ਵਿੱਚ ਚੁਣੌਤੀ ਦਿੱਤੀ, ਵਿਦਿਆਰਥੀ ਗੁੱਸੇ ਵਿੱਚ। ਗਵਰਨਰ ਨੇ ਦਿੱਤਾ ਮਜੀਠੀਆ ਨੂੰ ਝਟਕਾ, ਅਸਪਸ਼ਟ ਸੰਪਤੀ ਕੇਸ ਵਿੱਚ ਮੁਕੱਦਮਾ ਚਲਾਉਣ ਦੀ ਇਜਾਜ਼ਤ, ਅਕਾਲੀਆਂ ਨੇ ਰਾਜਨੀਤਿਕ ਬਦਲਾ ਆਖਿਆ। Sukhbir Badal ਨੇ ਕੇਂਦਰ ਨੂੰ ਬਣਾਇਆ ਨਿਸ਼ਾਨਾ, ਪੰਜਾਬ ਯੂਨੀਵਰਸਿਟੀ ਤੇ ਕੰਟਰੋਲ ਨੂੰ ਰਾਜ ਅਧਿਕਾਰਾਂ ਉੱਤੇ ਹਮਲਾ ਆਖਿਆ। ਪੰਜਾਬ ਵਿੱਚ ਪ੍ਰੈਸ ਸੈਂਸਰਸ਼ਿਪ ਤੇ ਗੁੱਸਾ, ਪੁਲਿਸ ਨੇ ਅਖਬਾਰ ਡਿਲੀਵਰੀ ਰੋਕੀ ਅਤੇ ਭਾਜਪਾ ਨੇ ਆਪ ਨੂੰ ਸ਼ੀਸ਼ ਮਹਿਲ 2.0 ਲਈ ਨਿਸ਼ਾਨਾ ਬਣਾਇਆ। ਮਾਨ ਦਾ ਸ਼ੀਸ਼ ਮਹਿਲ ਹਮਲੇ ਤੇ ਤਿੱਖਾ ਜਵਾਬ, ਕਿਹਾ ਆਪ ਆਫਿਸ ਕੋਈ ਮਹਿਲ ਨਹੀਂ ਅਤੇ ਕਿਹਾ ਜਾ ਕੇ ਕੈਪਟਨ ਦੇ ਫਾਰਮ ਹਾਊਸ ਵੇਖੋ। ਖੇਤੀ ਅੱਗਾਂ ਨੇ ਰਿਕਾਰਡ ਤੋੜਿਆ, ਇੱਕ ਦਿਨ 442 ਕੇਸ, ਕੁੱਲ 2000 ਪਾਰ, ਸੰਗਰੂਰ ਸਭ ਤੋਂ ਪ੍ਰਭਾਵਿਤ। ਸੀਐਮ ਮੁਕਤਸਰ ਦੌਰੇ ਤੇ ਵਿਵਾਦ, ਪੁਲਿਸ ਅਧਿਕਾਰੀਆਂ ਨੂੰ ਦਿੱਤਾ ਜੁੱਤੇ ਨਿਗਰਾਨੀ ਦਾ ਕੰਮ, ਵਾਇਰਲ ਵੀਡੀਓ ਨਾਲ ਵਿਰੋਧੀਆਂ ਵਿੱਚ ਛਿੜਿਆ ਵਿਅੰਗ। ਪੰਜਾਬ ਐਫਸੀ ਦੀ ਸ਼ਾਨਦਾਰ ਜਿੱਤ, AIFF super cup ਵਿੱਚ ਮੁਹੰਮਡਨ ਐਸਸੀ ਨੂੰ 3-0 ਨਾਲ ਹਰਾਇਆ, ਗਰੁੱਪ ਸੀ ਵਿੱਚ ਦੂਜੀ ਜਿੱਤ। ਅਮਰੀਕਾ ਵਿੱਚ ਪੰਜਾਬੀ ਗੈਂਗ ਵਿਵਾਦ ਗਲੋਬਲ ਬਣਿਆ, ਮੈਕਸੀਕਨ ਅਪਰਾਧੀ ਗਰੁੱਪਾਂ ਨਾਲ ਟੱਕਰ, ਪੰਜਾਬ ਪੁਲਿਸ ਨੇ ਨਿਗਰਾਨੀ ਵਧਾਈ। ਵਾਇਰਲ ਫੇਕ ਨਿਊਜ਼ ਬਣੀ ਖਤਰਨਾਕ, ਪਾਕ ਨੇ ਸਲਮਾਨ ਖਾਨ ਨੂੰ ਅੱਤਵਾਦੀ ਐਲਾਨਿਆ, ਨਿਊਜ਼ ਚੈੱਕ ਨੇ ਫਰਜ਼ੀ ਸਾਬਤ ਕੀਤਾ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਇਤਿਹਾਸ ਰਚਿਆ, ਪਹਿਲੀ ਵਾਰ ODI world cup ਜਿੱਤਿਆ। ਪੰਜਾਬ ਨੂੰ ਨਵੀਂ ਵੰਦੇ ਭਾਰਤ ਟ੍ਰੇਨ ਮਿਲੀ, ਅੰਮ੍ਰਿਤਸਰ ਤੋਂ ਦਿੱਲੀ ਰੂਟ ਤੇ ਚੱਲੇਗੀ, ਯਾਤਰੀਆਂ ਲਈ ਰਾਹਤ ਅਤੇ ਆਰਥਿਕ ਬੂਸਟ। ਗੁਰੂ ਨਾਨਕ ਜਯੰਤੀ ਤੇ ਖੁਸ਼ੀਆਂ ਦਾ ਮਾਹੌਲ, 5 ਨਵੰਬਰ ਨੂੰ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਸਕੂਲਾਂ ਵਿੱਚ ਛੁੱਟੀ। ਮਾਨ ਨੇ ਬਾਦਲ ਪਰਿਵਾਰ ਨੂੰ ਘੇਰਿਆ, ਘਰੇਲੂ ਜ਼ਿਲ੍ਹੇ ਵਿੱਚ ਨਗਰ ਨਿਗਰਾਨੀ ਤੇ ਡਰੱਗਸ ਤੇ ਆਰੋਪ ਲਗਾਏ। ਅਮਨਜੋਤ ਕੌਰ ਦਾ ਪਿੰਡ ਵਿੱਚ ਵਿਸ਼ਾਲ ਸਵਾਗਤ, ਵਰਲਡ ਕੱਪ ਜਿੱਤ ਤੋਂ ਬਾਅਦ ਵਾਇਰਲ ਕੈਚ ਨੇ ਪੰਜਾਬੀ ਧੀਆਂ ਨੂੰ ਪ੍ਰੇਰਿਤ ਕੀਤਾ। ਐਸਜੀਪੀਸੀ ਚੋਣ ਵਿੱਚ ਧਾਮੇ ਦੀ ਵੱਡੀ ਜਿੱਤ, 117 ਵੋਟਾਂ ਨਾਲ ਪੰਜਵਾਂ ਲਗਾਤਾਰ ਪ੍ਰਧਾਨ ਬਣੇ, ਵਿਰੋਧੀ ਨੂੰ ਸਿਰਫ 19 ਵੋਟ। ਜ਼ੀਰਕਪੁਰ ਵਿਆਹ ਹਾਲ ਵਿੱਚ ਅੱਗ ਨਾਲ ਹਲਚਲ, ਔਰਾ ਗਾਰਡਨ ਵਿੱਚ 200 ਮਹਿਮਾਨ ਬਚੇ। ਮਾਨ ਦਾ ਧਾਰਮਿਕ ਸੁਧਾਰ ਵਾਲਾ ਐਲਾਨ, ਗੁਰਦੁਆਰਿਆਂ ਤੋਂ ਗੋਲਕਾਂ ਹਟੀਆਂ ਤਾਂ 95% ਅਕਾਲੀ ਐਸਜੀਪੀਸੀ ਚੋਣ ਛੱਡਣਗੇ।
ਪੀਯੂ ਵਿੱਚ ਵਿਦਿਆਰਥੀ ਅੰਦੋਲਨ ਭੜਕਿਆ, ਅਭਿਸ਼ੇਕ ਡਗਰ ਦੀ ਭੁੱਖ ਹੜਤਾਲ ਨੇ ਪੁਲਿਸ ਨਾਲ ਟਕਰਾਅ ਵਧਾਇਆ, ਸੈਨੇਟ ਮੰਗਾਂ ਤੇ ਜ਼ਿੱਦ। ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨੂੰ ਝਟਕਾ, ਟਰੰਪ ਨੇ ਹਾਦਸਿਆਂ ਬਾਅਦ ਅੰਗਰੇਜ਼ੀ ਟੈਸਟ ਲਾਜ਼ਮੀ ਕੀਤਾ। ਦਿੱਲੀ ਵਿੱਚ ਔਰਤਾਂ ਲਈ ਬੱਸਾਂ ਵਿੱਚ ਮੁਫਤ ਸਫ਼ਰ, ਪਿੰਕ ਸਹੇਲੀ ਸਮਾਰਟ ਕਾਰਡ ਨਾਲ ਆਸਾਨੀ, ਰਜਿਸਟ੍ਰੇਸ਼ਨ ਡਰਾਈਵ ਸ਼ੁਰੂ। ਔਰਤਾਂ ਲਈ ਚੇਤਾਵਨੀ, ਬਰਥ ਕੰਟਰੋਲ ਪਿੱਲਾਂ ਨਾਲ ਬ੍ਰੈਸਟ ਕੈਂਸਰ ਖਤਰਾ ਵੱਧ ਸਕਦਾ ਹੈ, ਪੰਜਾਬ ਵਿੱਚ ਨਵੀਂ ਖੋਜ। ਬਸੰਤ ਗਰਗ ਨੇ ਤੁਰੰਤ ਸਸਪੈਂਡ ਕੀਤਾ ਹਰੀਸ਼ ਸ਼ਰਮਾ, ਰੋਪੜ ਗੋਇੰਦਵਾਲ ਪਲਾਂਟਾਂ ਵਿੱਚ ਈਂਧਣ ਲਾਗਤ ਵਧਣ ਵਾਲੇ ਵਿਵਾਦ ਵਿੱਚ ਰੋਸ। ਅਕਾਲ ਤਖਤ ਜਥੇਦਾਰ ਦਾ ਸਖਤ ਐਲਾਨ, ਅਮਿਤਾਭ ਬੱਚਨ ਅਜੇ ਵੀ 1984 ਦੰਗਿਆਂ ਲਈ ਅਪਰਾਧੀ। ਯੂਨੀਫਾਈਡ ਬਿਲਡਿੰਗ ਰੂਲਸ 2025 ਨੇ ਵਿਵਾਦ ਭੜਕਾਇਆ, ਐਕਟਿਵਿਸਟਾਂ ਨੇ ਆਖਿਆ ਸ਼ਹਿਰਾਂ ਨੂੰ ਝੁੱਗੀਆਂ ਵਿੱਚ ਬਦਲਣ ਵਾਲੀ ਯੋਜਨਾ। ਹੁਣ ਅਸੀਂ ਹਰ ਇੱਕ ਖਬਰ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਵੀਡੀਓ ਨੂੰ ਅਜੇ ਤੱਕ ਲਾਈਕ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਤੁਹਾਡਾ ਸਮਰਥਨ ਮੇਰੇ ਲਈ ਬਹੁਤ ਮਹੱਤਵਪੂਰਨ ਹੈ। ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਬਦਲਣ ਵਾਲੇ ਨੋਟੀਫਿਕੇਸ਼ਨ ਨੇ ਹੰਗਾਮਾ ਖੜ੍ਹਾ ਕਰ ਦਿੱਤਾ ਹੈ। ਮੁੱਖ ਮੰਤਰੀ bhagwant mann ਨੇ ਇਸ ਨੂੰ ਅਸੰਵਿਧਾਨਕ ਕਦਮ ਕਿਹਾ ਹੈ ਅਤੇ ਕਹਿੰਦੇ ਹਨ ਕਿ ਭਾਜਪਾ ਸਰਕਾਰ ਵੱਲੋਂ ਜਾਰੀ ਇਹ ਨੋਟੀਫਿਕੇਸ਼ਨ ਰਾਜ ਦੇ ਅਧਿਕਾਰਾਂ ਨੂੰ ਖਤਮ ਕਰਨ ਵਾਲੀ ਕਾਰਵਾਈ ਹੈ। ਉਹ ਕੋਰਟ ਵਿੱਚ ਇਸ ਵਿਰੁੱਧ ਚੁਣੌਤੀ ਦੇਣ ਦੀ ਘੋਸ਼ਣਾ ਕਰ ਚੁੱਕੇ ਹਨ, ਜੋ ਕਿ ਵਿਦਵਾਨਾਂ ਅਤੇ ਵਿਦਿਆਰਥੀਆਂ ਵਿੱਚ ਗੁੱਸੇ ਨੂੰ ਵਧਾ ਰਹੀ ਹੈ। ਇਹ ਮਾਮਲਾ ਕੇਂਦਰ ਰਾਜ ਸਬੰਧਾਂ ਨੂੰ ਨਵੇਂ ਮੋੜ ਤੇ ਲੈ ਆਇਆ ਹੈ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਸ਼੍ਰੋਮਣੀ ਅਕਾਲੀ ਦਲ ਨੇਤਾ ਬਿਕਰਮ ਸਿੰਘ ਮਜੀਠੀਆ ਵਿਰੁੱਧ ਅਸਪਸ਼ਟ ਸੰਪਤੀ ਕੇਸ ਵਿੱਚ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਫੈਸਲਾ ਪੰਜਾਬ ਕੈਬਨਿਟ ਦੀ ਸਿਫਾਰਿਸ਼ ਤੇ ਆਧਾਰਿਤ ਹੈ ਅਤੇ ਮਜੀਠੀਆ, ਜੋ ਕਿ ਨਾਭਾ ਜੇਲ੍ਹ ਵਿੱਚ ਬੰਦ ਹਨ, ਲਈ ਵੱਡਾ ਝਟਕਾ ਹੈ। ਅਕਾਲੀ ਦਲ ਨੇ ਇਸ ਨੂੰ ਰਾਜਨੀਤਿਕ ਬਦਲਾ ਕਿਹਾ, ਜੋ ਕਿ ਰਾਜ ਵਿੱਚ ਨਵੀਂ ਰਾਜਨੀਤਿਕ ਉਥਲ-ਪੁਥਲ ਪੈਦਾ ਕਰ ਰਿਹਾ ਹੈ। ਇਹ ਕੇਸ ਅਕਾਲੀ ਦਲ ਦੀ ਭਵਿੱਖੀ ਰਣਨੀਤੀ ਨੂੰ ਪ੍ਰਭਾਵਿਤ ਕਰੇਗਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਤੇ ਕੰਟਰੋਲ ਨੂੰ ਪੰਜਾਬ ਦੇ ਅਧਿਕਾਰਾਂ ਨੂੰ ਘਟਾਉਣ ਵਾਲੀ ਕਾਰਵਾਈ ਆਖਿਆ ਹੈ। ਉਹ ਕਹਿੰਦੇ ਹਨ ਕਿ ਭਾਜਪਾ ਵੱਲੋਂ ਇਹ ਫੈਸਲਾ ਰਾਜ ਦੀ ਸਵੈਤੰਤਰਤਾ ਨੂੰ ਖਤਮ ਕਰਨ ਦਾ ਇੱਕ ਹੋਰ ਕਦਮ ਹੈ। ਵਿਰੋਧੀ ਧਿਰਾਂ ਨੇ ਇਸ ਵਿਰੁੱਧ ਏਕਤਾ ਦਿਖਾਈ ਹੈ ਅਤੇ ਵਿਦਿਆਰਥੀ ਸੰਗਠਨ ਵੀ ਸੜਕਾਂ ਤੇ ਉਤਰ ਆਏ ਹਨ। ਇਹ ਮਾਮਲਾ ਰਾਸ਼ਟਰੀ ਪੱਧਰ ਤੇ ਚਰਚਾ ਦਾ ਵਿਸ਼ਾ ਬਣ ਗਿਆ ਹੈ। ਪੰਜਾਬ ਵਿੱਚ ਸੈਂਸਰਸ਼ਿਪ ਨਾਲ ਜੁੜੀ ਚਰਚਾ ਨੇ ਹੜਕੰਪ ਮਚਾ ਦਿੱਤਾ ਹੈ, ਜਦੋਂ ਪੁਲਿਸ ਨੇ ਅਖਬਾਰਾਂ ਦੀ ਡਿਲੀਵਰੀ ਰੋਕ ਲਈ। ਭਾਜਪਾ ਨੇ ਇਸ ਨੂੰ ਸ਼ੀਸ਼ ਮਹਿਲ 2.0 ਨਾਲ ਜੋੜ ਕੇ ਆਪ ਨੂੰ ਨਿਸ਼ਾਨਾ ਬਣਾਇਆ ਹੈ, ਜਦਕਿ ਪੁਲਿਸ ਕਹਿੰਦੀ ਹੈ ਕਿ ਇਹ ਰੂਟੀਨ ਚੈਕਿੰਗ ਸੀ। ਪਾਠਕਾਂ ਵਿੱਚ ਗੁੱਸਾ ਭੜਕ ਗਿਆ ਹੈ ਅਤੇ ਵਿਰੋਧੀ ਧਿਰਾਂ ਨੇ ਇਸ ਨੂੰ ਪ੍ਰੈਸ ਆਜ਼ਾਦੀ ਉੱਤੇ ਹਮਲਾ ਆਖਿਆ ਹੈ। ਇਸ ਘਟਨਾ ਨੇ ਰਾਜ ਵਿੱਚ ਲੋਕਤੰਤਰ ਤੇ ਸਿੱਧੇ ਸਵਾਲ ਉਠਾਏ ਹਨ।
ਪੰਜਾਬ ਮੁੱਖ ਮੰਤਰੀ bhagwant mann ਨੇ ਭਾਜਪਾ ਦੇ ਸ਼ੀਸ਼ ਮਹਿਲ ਵਾਲੇ ਹਮਲੇ ਨੂੰ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਉਹਨਾਂ ਦਾ ਕੈਂਪ ਆਫਿਸ ਕੋਈ ਮਹਿਲ ਨਹੀਂ ਹੈ ਅਤੇ ਕਿਹਾ, ਜਾ ਕੇ ਕੈਪਟਨ ਦੇ ਫਾਰਮ ਹਾਊਸ ਵੇਖੋ। ਇਹ ਬਿਆਨ ਰਾਜਨੀਤਿਕ ਵਿਰੋਧ ਨੂੰ ਹੋਰ ਭੜਕਾ ਰਿਹਾ ਹੈ ਅਤੇ ਆਪ ਸਰਕਾਰ ਦੀ ਪ੍ਰਭਾਵਸ਼ੀਲਤਾ ਨੂੰ ਚੁਣੌਤੀ ਦੇ ਰਿਹਾ ਹੈ। ਚਰਚਾ ਰਾਜ ਵਿੱਚ ਗਰਮਾਈ ਹੋਈ ਹੈ। ਪੰਜਾਬ ਵਿੱਚ ਖੇਤੀ ਅੱਗਾਂ ਦੇ ਕੇਸ ਵਧਣ ਨਾਲ ਚਿੰਤਾ ਵਧ ਗਈ ਹੈ, ਜਿੱਥੇ ਇੱਕ ਦਿਨ 442 ਅੱਗਾਂ ਨੇ ਰਿਕਾਰਡ ਤੋੜ ਦਿੱਤਾ ਹੈ ਅਤੇ ਕੁੱਲ 2000 ਨੂੰ ਪਿੱਛੇ ਛੱਡ ਦਿੱਤਾ ਹੈ। ਸੰਗਰੂਰ ਵਿੱਚ 108 ਕੇਸਾਂ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੈ, ਜਦਕਿ ਫਿਰੋਜ਼ਪੁਰ, ਬਠਿੰਡਾ ਅਤੇ ਪਟਿਆਲਾ ਵੀ ਪਿੱਛੇ ਨਹੀਂ ਹਨ। ਸਰਕਾਰ ਨੇ ਪ੍ਰਦੂਸ਼ਣ ਵਿਰੁੱਧ ਵਿਸ਼ੇਸ਼ ਟੀਮਾਂ ਗਠਨ ਕੀਤੀਆਂ ਹਨ, ਪਰ ਕਿਸਾਨ ਭਾਈਚਾਰੇ ਵਿੱਚ ਅਫਸੋਸ ਹੈ। ਇਹ ਸਥਿਤੀ ਵਾਤਾਵਰਣ ਅਤੇ ਸਿਹਤ ਲਈ ਵੱਡਾ ਖਤਰਾ ਬਣ ਰਹੀ ਹੈ। ਪੰਜਾਬ ਵਿੱਚ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ, ਜਦੋਂ ਮੁੱਖ ਮੰਤਰੀ bhagwant mann ਦੇ ਮੁਕਤਸਰ ਦੌਰੇ ਤੇ ਦੋ ਪੁਲਿਸ ਅਧਿਕਾਰੀਆਂ ਨੂੰ ਜੁੱਤੇ ਦੀ ਨਿਗਰਾਨੀ ਦਾ ਕੰਮ ਸੌਂਪਿਆ ਗਿਆ। ਇਹ ਵੀਡੀਓ ਵਾਇਰਲ ਹੋਣ ਨਾਲ ਰਾਜਨੀਤਿਕ ਹੰਗਾਮਾ ਮਚ ਗਿਆ ਅਤੇ ਵਿਰੋਧੀਆਂ ਨੇ ਇਸ ਨੂੰ ਵਿਅੰਗ ਕੀਤਾ ਹੈ। ਆਪ ਨੇ ਇਸ ਨੂੰ ਰੂਟੀਨ ਐਕਸ਼ਨ ਆਖਿਆ ਹੈ, ਪਰ ਚਰਚਾ ਗਰਮ ਹੈ। ਇਹ ਘਟਨਾ ਸਰਕਾਰ ਦੀ ਇਮੇਜ ਨੂੰ ਪ੍ਰਭਾਵਿਤ ਕਰ ਰਹੀ ਹੈ। AIFF super cup ਵਿੱਚ ਪੰਜਾਬ FC ਨੇ ਮੁਹੰਮਡਨ SC ਨੂੰ 3-0 ਨਾਲ ਹਰਾ ਕੇ ਗਰੁੱਪ ਸੀ ਵਿੱਚ ਦੂਜੀ ਜਿੱਤ ਹਾਸਲ ਕੀਤੀ। ਇਹ ਮੈਚ GMC athletic stadium ਵਿੱਚ ਖੇਡਿਆ ਗਿਆ ਅਤੇ ਪੰਜਾਬੀ ਖਿਡਾਰੀਆਂ ਨੇ ਚੰਗੇ ਪ੍ਰਦਰਸ਼ਨੀ ਕੀਤੀ। ਟੀਮ ਦੀ ਇਹ ਜਿੱਤ ਕੁਆਲੀਫਾਈ ਕਰਨ ਵੱਲ ਵੱਡਾ ਕਦਮ ਹੈ ਅਤੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਹੈ। ਅਮਰੀਕਾ ਵਿੱਚ ਪੰਜਾਬੀ ਗੈਂਗ ਵਿਵਾਦ ਨੇ ਨਵਾਂ ਰੂਪ ਲਿਆ ਹੈ, ਜੋ ਟਰਾਂਸਨੈਸ਼ਨਲ ਤੌਰ ਤੇ ਫੈਲ ਰਿਹਾ ਹੈ। ਪੰਜਾਬ ਨਾਲ ਜੁੜੀਆਂ ਗੈਂਗਸ ਮੈਕਸੀਕਨ ਅਤੇ ਹੋਰ ਅਪਰਾਧੀ ਗਰੁੱਪਾਂ ਨਾਲ ਟੱਕਰ ਲੈ ਰਹੀਆਂ ਹਨ। ਇਹ ਵਿਵਾਦ ਰਾਜ ਵਿੱਚ ਵੀ ਪ੍ਰਭਾਵ ਪਾ ਰਿਹਾ ਹੈ ਅਤੇ ਪੁਲਿਸ ਨੇ ਵਿਸ਼ੇਸ਼ ਨਿਗਰਾਨੀ ਵਧਾ ਦਿੱਤੀ ਹੈ। ਇਹ ਗੱਲ ਰਾਸ਼ਟਰੀ ਸੁਰੱਖਿਆ ਲਈ ਚਿੰਤਾ ਵਾਲੀ ਹੈ। ਇਸ ਹਫ਼ਤੇ ਦੀਆਂ ਟੌਪ ਫੇਕ ਨਿਊਜ਼ ਵਿੱਚ ਪਾਕਿਸਤਾਨ ਵੱਲੋਂ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਅੱਤਵਾਦੀ ਐਲਾਨਿਆ ਜਾਣ ਵਾਲੀ ਖਬਰ ਸਭ ਤੋਂ ਵੱਡੀ ਹੈ, ਜੋ ਭਾਰਤੀ ਕਮਿਊਨਿਟੀ ਵਿੱਚ ਵਾਇਰਲ ਹੋ ਗਈ। ਨਿਊਜ਼ ਚੈਕਰ ਨੇ ਇਸ ਨੂੰ ਫਰਜ਼ੀ ਸਾਬਤ ਕੀਤਾ ਹੈ, ਜੋ ਸੋਸ਼ਲ ਮੀਡੀਆ ਤੇ ਫੈਲੀ ਵਾਇਰਲ ਰਿਪੋਰਟਾਂ ਨਾਲ ਜੁੜੀ ਹੈ। ਇਹ ਖਬਰ ਪੰਜਾਬ ਵਿੱਚ ਭਾਰਤ-ਪਾਕ ਸੀਮਾ ਨੇੜੇ ਤਣਾਅ ਨੂੰ ਵਧਾਉਂਦੀ ਹੈ ਅਤੇ ਲੋਕਾਂ ਨੂੰ ਗਲਤ ਜਾਣਕਾਰੀ ਨਾਲ ਭੜਕਾਉਂਦੀ ਹੈ। ਐਕਸਪਰਟਾਂ ਨੇ ਚੇਤਾਵਨੀ ਜਾਰੀ ਕੀਤੀ ਕਿ ਅਜਿਹੀ ਫੇਕ ਨਿਊਜ਼ ਰਾਸ਼ਟਰੀ ਸੁਰੱਖਿਆ ਨੂੰ ਖਤਰੇ ਵਿੱਚ ਪਾ ਸਕਦੀਆਂ ਹਨ। ਇਹ ਵਾਇਰਲ ਖਬਰ ਪੰਜਾਬੀ ਯੂਜ਼ਰਾਂ ਨੂੰ ਫੈਕਟ ਚੈਕਿੰਗ ਦੀ ਅਹਿਮੀਅਤ ਸਿਖਲਾ ਰਹੀ ਹੈ।
ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਪਹਿਲੀ ਵਾਰ ਵਰਲਡ ਕੱਪ ਜਿੱਤ ਕੇ ਇਤਿਹਾਸ ਰਚ ਦਿੱਤਾ। ਭਾਰਤੀ ਮਹਿਲਾ ਟੀਮ ਨੇ ਸਾਊਥ ਅਫਰੀਕਾ ਨੂੰ ਫਾਈਨਲ ਵਿੱਚ 52 ਰਨਾਂ ਨਾਲ ਹਰਾ ਦਿੱਤਾ। ਇਸ ਜਿੱਤ ਵਿੱਚ ਕਪਤਾਨ ਹਰਮਨਪ੍ਰੀਤ ਕੌਰ ਨੇ ਚੰਗੀ ਕਪਤਾਨੀ ਕੀਤੀ, ਪੂਰੀ ਟੀਮ ਨੇ ਚੰਗਾ ਪ੍ਰਦਰਸ਼ਨ ਕੀਤਾ ਤੇ ਮੈਚ ਕਾਫੀ ਰੋਮਾਂਚਕ ਰਿਹਾ। ਇਸ ਜਿੱਤ ਤੋਂ ਪਹਿਲਾਂ ਭਾਰਤੀ ਮਹਿਲਾ ਟੀਮ ਦੀ ਕਾਫੀ ਆਲੋਚਨਾ ਹੋਈ ਸੀ, ਪਰ ਉਹਨਾਂ ਨੇ ਫਾਈਨਲ ਜਿੱਤ ਕੇ ਸਾਰਿਆਂ ਨੂੰ ਗਲਤ ਸਾਬਿਤ ਕੀਤਾ। 2011 ਵਿੱਚ ਮਰਦ ਟੀਮ ਨੇ ਕੱਪ ਜਿੱਤਿਆ ਸੀ। ਉਸ ਤੋਂ ਬਾਅਦ ਹੁਣ 2025 ਵਿੱਚ ਪਹਿਲੀ ਵਾਰ ਮਹਿਲਾਵਾਂ ਨੇ ODI world cup ਜਿੱਤ ਲਿਆ ਹੈ।
ਪੰਜਾਬ ਨੂੰ ਅੱਜ ਇੱਕ ਹੋਰ ਵੰਦੇ ਭਾਰਤ ਟ੍ਰੇਨ ਮਿਲ ਗਈ ਹੈ, ਜੋ ਰੇਲ ਯਾਤਰੀਆਂ ਲਈ ਵੱਡੀ ਰਾਹਤ ਹੈ ਅਤੇ ਰਾਜ ਨੂੰ ਜਲਦੀ ਕੁਨੈਕਟੀਵਿਟੀ ਪ੍ਰਦਾਨ ਕਰੇਗੀ। ਡੀਡੀ ਨਿਊਜ਼ ਨੇ ਵੀਡੀਓ ਵਿੱਚ ਦੱਸਿਆ ਕਿ ਇਹ ਟ੍ਰੇਨ ਅੰਮ੍ਰਿਤਸਰ ਦਿੱਲੀ ਰੂਟ ਤੇ ਚੱਲੇਗੀ। narendra modi ਅਤੇ ਰਵਨੀਤ ਬਿੱਟੂ ਨੇ ਇਸ ਲਈ ਵਧਾਈ ਦਿੱਤੀ। ਇਹ ਕਦਮ ਰਾਜ ਦੇ ਆਰਥਿਕ ਵਿਕਾਸ ਨੂੰ ਬੂਸਟ ਕਰੇਗਾ। ਯਾਤਰੀਆਂ ਵਿੱਚ ਖੁਸ਼ੀ ਹੈ ਅਤੇ ਇਹ ਰੇਲ ਨੈਟਵਰਕ ਨੂੰ ਮਜ਼ਬੂਤ ਕਰੇਗਾ। ਪੰਜਾਬ ਵਿੱਚ ਗੁਰੂ ਨਾਨਕ ਜਯੰਤੀ ਨੂੰ ਲੈ ਕੇ ਵੱਡੀ ਖੁਸ਼ੀ ਦਾ ਮਾਹੌਲ ਹੈ। 5 ਨਵੰਬਰ ਨੂੰ ਸਾਰੇ ਸਕੂਲਾਂ ਵਿੱਚ ਛੁੱਟੀ ਐਲਾਨੀ ਗਈ ਹੈ, ਜਿਸ ਨਾਲ ਵਿਦਿਆਰਥੀ ਖੁਸ਼ ਹੋ ਰਹੇ ਹਨ। ਹਰਿਆਣਾ ਅਤੇ ਚੰਡੀਗੜ੍ਹ ਵਿੱਚ ਵੀ ਇਹ ਛੁੱਟੀ ਹੋਵੇਗੀ ਅਤੇ ਸਰਕਾਰ ਨੇ ਤਿਉਹਾਰ ਨੂੰ ਧੁੰਮ-ਧਾਮ ਨਾਲ ਮਨਾਉਣ ਦੇ ਹੁਕਮ ਜਾਰੀ ਕੀਤੇ ਹਨ। ਇਹ ਗੁਰੂ ਜੀ ਦੇ ਪ੍ਰਕਾਸ਼ ਪੁਰਬ ਨੂੰ ਯਾਦ ਕਰਨ ਦਾ ਵਧੀਆ ਮੌਕਾ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਬਾਦਲ ਪਰਿਵਾਰ ਨੂੰ ਉਹਨਾਂ ਦੇ ਘਰੇਲੂ ਜ਼ਿਲ੍ਹੇ ਵਿੱਚ ਨਗਰੀ ਨਿਗਰਾਨੀ ਅਤੇ ਡਰੱਗਜ਼ ਦੇ ਮਾਮਲੇ ਤੇ ਨੰਬਰ ਲਗਾਏ ਹਨ। ਉਹਨਾਂ ਨੇ ਇੱਕ ਰੈਲੀ ਵਿੱਚ ਕਿਹਾ ਕਿ ਆਪ ਸਰਕਾਰ ਵੱਲੋਂ 138 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੀ ਨੀਂਹ ਪੱਥਰ ਰੱਖਿਆ ਗਿਆ ਹੈ। ਵਿਰੋਧੀਆਂ ਨੂੰ ਚੁਣੌਤੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਨਵਾਂ ਭਵਿੱਖ ਮਿਲ ਰਿਹਾ ਹੈ। ਇਹ ਰਾਜਨੀਤਿਕ ਡੂੰਘਾਈ ਵਾਲਾ ਵਿਵਾਦ ਜਾਰੀ ਹੈ। ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਜਿੱਤ ਤੋਂ ਬਾਅਦ ਅਮਨਜੋਤ ਕੌਰ ਦੇ ਪਰਿਵਾਰ ਵੱਲੋਂ ਪੰਜਾਬ ਵਿੱਚ ਵਿਸ਼ਾਲ ਸਵਾਗਤ ਦੀ ਤਿਆਰੀ ਹੋ ਰਹੀ ਹੈ। ਵੂਮੈਨਜ਼ ਵਰਲਡ ਕੱਪ 2025 ਵਿੱਚ ਉਹਨਾਂ ਦੇ ਯੋਗਦਾਨ ਨੂੰ ਯਾਦ ਕਰਦੇ ਹੋਏ ਪਿੰਡ ਵਾਸੀ ਖੁਸ਼ੀ ਮਨਾ ਰਹੇ ਹਨ। ਅਮਨਜੋਤ ਕੌਰ ਨੇ ਫਾਈਨਲ ਵਿੱਚ ਇੱਕ ਸ਼ਾਨਦਾਰ ਕੈਚ ਪਕੜਿਆ, ਜੋ ਕਾਫੀ ਵਾਇਰਲ ਹੋ ਰਿਹਾ ਹੈ। ਇਹ ਜਿੱਤ ਪੰਜਾਬ ਦੀਆਂ ਧੀਆਂ ਨੂੰ ਪ੍ਰੇਰਿਤ ਕਰੇਗੀ। ਪੰਜਾਬ ਦੀ ਸਭ ਤੋਂ ਵੱਡੀ ਖਬਰ ਐਸਜੀਪੀਸੀ ਦੀ ਚੋਣ ਨਾਲ ਜੁੜੀ ਹੈ। ਹਰਜਿੰਦਰ ਸਿੰਘ ਧਾਮੀ ਨੇ 136 ਵੋਟਾਂ ਵਿੱਚੋਂ 117 ਵੋਟ ਹਾਸਲ ਕਰਕੇ ਪੰਜਵੇਂ ਲਗਾਤਾਰ ਪ੍ਰਧਾਨ ਵਜੋਂ ਚੋਣ ਜਿੱਤ ਲਈ ਹੈ। ਇਹ ਚੋਣ 2025-26 ਸੈਸ਼ਨ ਵਿੱਚ ਹੋਈ, ਜਿੱਥੇ ਵਿਰੋਧੀ ਉਮੀਦਵਾਰ ਮਿੱਠੂ ਸਿੰਘ ਨੂੰ ਸਿਰਫ 19 ਵੋਟ ਪਏ। ਧਾਮੀ ਨੇ ਜਿੱਤ ਤੋਂ ਬਾਅਦ ਗੁਰਦੁਆਰਿਆਂ ਦੀ ਵਿਰਾਸਤ ਨੂੰ ਮਜ਼ਬੂਤ ਕਰਨ ਦਾ ਵਾਅਦਾ ਕੀਤਾ ਹੈ। ਇਹ ਵਿਕਾਸ ਸਿੱਖ ਕੌਮ ਲਈ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਪੰਜਾਬ ਦੇ ਜ਼ੀਰਕਪੁਰ ਵਿੱਚ ਇੱਕ ਵਿਆਹ ਸਮਾਗਮ ਦੌਰਾਨ ਔਰਾ ਗਾਰਡਨ ਬੈਂਕੁਏਟ ਹਾਲ ਵਿੱਚ ਲੱਗੀ ਅੱਗ ਨੇ ਹਲਚਲ ਮਚਾ ਦਿੱਤੀ। ਲਗਭਗ 200 ਮਹਿਮਾਨਾਂ ਨੇ ਜਾਨ ਨਾਲ ਖੇਡ ਕੇ ਆਪਣਾ ਬਚਾਅ ਕੀਤਾ, ਜਦਕਿ ਵੀਡੀਓ ਵਿੱਚ ਧੂੰਏਂ ਅਤੇ ਅੱਗ ਦੀਆਂ ਭਿਆਨਕ ਤਸਵੀਰਾਂ ਨੇ ਡਰਾਇਆ। ਫਾਇਰ ਬ੍ਰਿਗੇਡ ਨੇ ਘੰਟਿਆਂ ਬਾਅਦ ਅੱਗ ਨੂੰ ਕਾਬੂ ਕੀਤਾ, ਪਰ ਹਾਲ ਨੂੰ ਭਾਰੀ ਨੁਕਸਾਨ ਹੋਇਆ। ਅਧਿਕਾਰੀਆਂ ਨੇ ਜਾਂਚ ਆਦੇਸ਼ ਦਿੱਤੀ ਅਤੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਤੇ ਕਾਰਵਾਈ ਦਾ ਐਲਾਨ ਕੀਤਾ। ਇਹ ਹਾਦਸਾ ਵਿਆਹ ਦੇ ਦਿਨਾਂ ਵਿੱਚ ਸਾਵਧਾਨੀ ਦੀ ਲੋੜ ਨੂੰ ਰੌਸ਼ਨ ਕਰਦਾ ਹੈ। ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਕਿ ਜੇ ਗੁਰਦੁਆਰਿਆਂ ਵਿੱਚੋਂ ਗੋਲਕਾਂ ਹਟਾ ਦਿੱਤੀਆਂ ਗਈਆਂ ਤਾਂ 95% ਅਕਾਲੀ ਐਸਜੀਪੀਸੀ ਛੱਡ ਦੇਣਗੇ। ਉਹਨਾਂ ਨੇ ਕਿਹਾ ਕਿ ਇਹ ਕਦਮ ਗੁਰਦੁਆਰਿਆਂ ਨੂੰ ਰਾਜਨੀਤੀ ਤੋਂ ਅਲੱਗ ਰੱਖਣ ਲਈ ਜ਼ਰੂਰੀ ਹੈ। ਇਹ ਬਿਆਨ ਐਸਜੀਪੀਸੀ ਚੋਣਾਂ ਤੋਂ ਬਾਅਦ ਆਇਆ, ਜਿੱਥੇ ਅਕਾਲੀਆਂ ਨੂੰ ਵੱਡਾ ਝਟਕਾ ਲੱਗਾ। ਸਿੱਖ ਭਾਈਚਾਰੇ ਵਿੱਚ ਚਰਚਾ ਜਾਰੀ ਹੈ ਅਤੇ ਇਸ ਨੂੰ ਧਾਰਮਿਕ ਸੁਧਾਰ ਵਜੋਂ ਵੇਖਿਆ ਜਾ ਰਿਹਾ ਹੈ। ਇਹ ਫੈਸਲਾ ਪੰਜਾਬ ਦੀ ਰਾਜਨੀਤੀ ਨੂੰ ਨਵਾਂ ਮੋੜ ਦੇ ਸਕਦਾ ਹੈ।
ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀ ਅਭਿਸ਼ੇਕ ਡਗਰ ਦੀ ਭੁੱਖ ਹੜਤਾਲ ਨੇ ਦੇਰ ਰਾਤ ਤੱਕ ਹੰਗਾਮਾ ਪੈਦਾ ਕੀਤਾ। ਸੈਨੇਟ ਅਫੇਅਰ ਨੂੰ ਲੈ ਕੇ ਪ੍ਰਦਰਸ਼ਨਕਾਰੀਆਂ ਨੇ ਪੁਲਿਸ ਨਾਲ ਟਕਰਾਅ ਕੀਤਾ। ਵਿਦਿਆਰਥੀ ਭਾਈਚਾਰਾ ਇਕਜੁੱਟ ਹੋ ਗਿਆ ਅਤੇ ਮੰਗਾਂ ਮੰਨਣ ਦੀ ਧਮਕੀ ਦਿੱਤੀ। ਪੁਲਿਸ ਨੇ ਖੇਤਰ ਵਿੱਚ ਸੁਰੱਖਿਆ ਵਧਾ ਦਿੱਤੀ। ਇਹ ਅੰਦੋਲਨ ਯੂਨੀਵਰਸਿਟੀ ਪ੍ਰਸ਼ਾਸਨ ਲਈ ਚੁਣੌਤੀ ਬਣ ਗਿਆ। ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਾ, ਜਿੱਥੇ ਟਰੰਪ ਸਰਕਾਰ ਨੇ ਹਾਦਸਿਆਂ ਬਾਅਦ ਅੰਗਰੇਜ਼ੀ ਟੈਸਟ ਲਾਜ਼ਮੀ ਕਰ ਦਿੱਤਾ। ਹਜ਼ਾਰਾਂ ਪੰਜਾਬੀ ਡਰਾਈਵਰ ਪ੍ਰਭਾਵਿਤ ਹੋਣਗੇ ਅਤੇ ਵੀਜ਼ਾ ਰੀਨਿਊਅਲ ਮੁਸ਼ਕਿਲ ਹੋ ਜਾਵੇਗਾ। ਇਹ ਨਿਯਮ ਸੁਰੱਖਿਆ ਲਈ ਹੈ, ਪਰ ਪੰਜਾਬੀ ਭਾਈਚਾਰੇ ਵਿੱਚ ਨਾਰਾਜ਼ਗੀ ਹੈ। ਡਰਾਈਵਰ ਇੰਡਸਟਰੀ ਤੇ ਅਸਰ ਪਵੇਗਾ। ਦਿੱਲੀ ਵਿੱਚ ਔਰਤਾਂ ਲਈ ਪਿੰਕ ਸਹੇਲੀ ਸਮਾਰਟ ਕਾਰਡ ਨਾਲ ਬੱਸਾਂ ਵਿੱਚ ਮੁਫਤ ਸਫ਼ਰ ਦਾ ਨਵਾਂ ਨਿਯਮ ਲਾਗੂ ਹੋ ਗਿਆ ਹੈ। ਹੁਣ ਟਿਕਟ ਖਰੀਦਣ ਦੀ ਚਿੰਤਾ ਨਹੀਂ, ਸਿਰਫ ਕਾਰਡ ਜ਼ਰੂਰੀ ਹੈ। ਇਹ ਫੈਸਲਾ ਔਰਤਾਂ ਦੀ ਆਸਾਨੀ ਲਈ ਹੈ ਅਤੇ ਲੱਖਾਂ ਨੂੰ ਫਾਇਦਾ ਹੋਵੇਗਾ। ਸਰਕਾਰ ਨੇ ਰਜਿਸਟ੍ਰੇਸ਼ਨ ਡਰਾਈਵ ਸ਼ੁਰੂ ਕੀਤੀ। ਇਹ ਕਦਮ ਲਿੰਗ ਸਮਾਨਤਾ ਵੱਲ ਵੱਡਾ ਕਦਮ ਹੈ। ਡਾਕਟਰਾਂ ਨੇ ਚੇਤਾਵਨੀ ਜਾਰੀ ਕੀਤੀ ਕਿ ਬਰਥ ਕੰਟਰੋਲ ਦਵਾਈਆਂ ਦੇ ਲਗਾਤਾਰ ਸੇਵਨ ਨਾਲ ਪੰਜਾਬ ਵਿੱਚ ਔਰਤਾਂ ਵਿੱਚ ਬ੍ਰੈਸਟ ਕੈਂਸਰ ਦਾ ਖਤਰਾ ਵੱਧ ਸਕਦਾ ਹੈ। ਇਹ ਖੋਜ ਨਵੀਂ ਹੈ ਅਤੇ ਔਰਤਾਂ ਨੂੰ ਵਿਕਲਪ ਚੁਣਨ ਦੀ ਸਲਾਹ ਦਿੱਤੀ ਗਈ ਹੈ। ਹਸਪਤਾਲਾਂ ਵਿੱਚ ਜਾਗਰੂਕਤਾ ਮੁਹਿੰਮ ਚੱਲ ਰਹੀ ਹੈ। ਪੰਜਾਬ ਵਿੱਚ ਕੈਂਸਰ ਕੇਸ ਵੱਧ ਰਹੇ ਹਨ, ਇਸ ਲਈ ਚੈੱਕਅਪ ਜ਼ਰੂਰੀ ਹੈ। ਇਹ ਨਿਊਜ਼ ਔਰਤਾਂ ਦੀ ਸਿਹਤ ਲਈ ਅਹਿਮ ਹੈ। ਬਸੰਤ ਗਰਗ ਨੇ ਚਾਰਜ ਸੰਭਾਲਣ ਤੋਂ ਇੱਕ ਦਿਨ ਬਾਅਦ ਹਰੀਸ਼ ਸ਼ਰਮਾ ਨੂੰ ਸਸਪੈਂਡ ਕਰ ਦਿੱਤਾ, ਜੋ ਰੋਪੜ ਅਤੇ ਗੋਇੰਦਵਾਲ ਪਲਾਂਟਾਂ ਵਿੱਚ ਈਂਧਨ ਲਾਗਤ ਵਧਣ ਨਾਲ ਜੁੜਿਆ ਹੈ। ਕਰਮਚਾਰੀਆਂ ਨੇ ਇਸ ਨੂੰ ਰਾਜਨੀਤਿਕ ਹਸਤਖੇਪ ਕਰਾਰ ਦਿੱਤਾ ਅਤੇ ਵਿਰੋਧ ਜ਼ਾਹਿਰ ਕੀਤਾ, ਜਿਸ ਨਾਲ ਵਿਭਾਗ ਵਿੱਚ ਰੋਸ ਫੈਲ ਗਿਆ। ਇਹ ਘਟਨਾ ਪੰਜਾਬ ਦੀ ਊਰਜਾ ਨੀਤੀ ਨੂੰ ਲੈ ਕੇ ਵਿਵਾਦ ਨੂੰ ਤਿੱਖਾ ਕਰ ਰਹੀ ਹੈ, ਜੋ ਲੋਕਾਂ ਨੂੰ ਬਿਜਲੀ ਸਪਲਾਈ ਅਤੇ ਲਾਗਤਾਂ ਵੱਲ ਧਿਆਨ ਦਿਵਾਉਂਦੀ ਹੈ। ਇਸ ਨਾਲ ਭਵਿੱਖੀ ਜਾਂਚਾਂ ਅਤੇ ਨੀਤੀਆਂ ਵਿੱਚ ਬਦਲਾਅ ਆ ਸਕਦਾ ਹੈ, ਜੋ ਸੂਬੇ ਦੀ ਅਰਥ ਵਿਵਸਥਾ ਨੂੰ ਪ੍ਰਭਾਵਿਤ ਕਰੇਗਾ। ਅਕਾਲ ਤਖਤ ਜਥੇਦਾਰ ਨੇ ਐਲਾਨ ਕੀਤਾ ਕਿ ਅਮਿਤਾਭ ਬੱਚਨ ਅਜੇ ਵੀ 1984 ਦੇ ਸਿੱਖ ਵਿਰੋਧੀ ਦੰਗਿਆਂ ਲਈ ਅਪਰਾਧੀ ਹਨ, ਕਿਉਂਕਿ ਗਵਾਹਾਂ ਦੇ ਬਿਆਨਾਂ ਦੀ ਜਾਂਚ ਨਹੀਂ ਹੋਈ। ਉਹਨਾਂ ਨੇ ਸਿੱਖਾਂ ਨੂੰ ਅਜਿਹੇ ਲੋਕਾਂ ਦਾ ਬਾਈਕਾਟ ਕਰਨ ਅਤੇ ਨਿਆਂ ਦੀ ਮੰਗ ਕਰਨ ਲਈ ਕਿਹਾ, ਜੋ ਪੀੜਤਾਂ ਲਈ ਨਿਆਂ ਨਾ ਮਿਲਣ ਤੇ ਨਿੰਦਾ ਕੀਤੀ। ਇਹ ਬਿਆਨ ਬਾਲੀਵੁੱਡ ਅਤੇ ਧਾਰਮਿਕ ਇਤਿਹਾਸ ਵਿਚਕਾਰ ਤਣਾਅ ਵਧਾਉਂਦਾ ਹੈ, ਜੋ ਪੰਜਾਬ ਵਿੱਚ ਸਿੱਖ ਭਾਈਚਾਰੇ ਨੂੰ ਜਗਾਉਂਦਾ ਹੈ। ਰਾਜ ਸਰਕਾਰ ਨੂੰ ਅਜਿਹੇ ਮਾਮਲਿਆਂ ਵਿੱਚ ਜਾਂਚ ਨੂੰ ਤੇਜ਼ ਕਰਨ ਦੀ ਲੋੜ ਹੈ, ਜੋ ਇਤਿਹਾਸਕ ਨਿਆਂ ਨੂੰ ਯਕੀਨੀ ਬਣਾਵੇ। ਪੰਜਾਬ ਸਰਕਾਰ ਵੱਲੋਂ ਪਾਸ ਕੀਤੇ ਗਏ ਅਮੈਂਡਡ ਯੂਨੀਫਾਈਡ ਬਿਲਡਿੰਗ ਰੂਲਸ 2025 ਨੇ ਵੱਡਾ ਹੰਗਾਮਾ ਖੜ੍ਹਾ ਕਰ ਦਿੱਤਾ ਹੈ। ਐਕਟਿਵਿਸਟ ਅਤੇ ਰਿਹਾਇਸ਼ੀ ਇਸ ਨੂੰ ਪੰਜਾਬ ਦੇ ਸ਼ਹਿਰਾਂ ਨੂੰ ਸ਼ਹਿਰੀ ਝੁੱਗੀਆਂ ਵਿੱਚ ਬਦਲਣ ਵਾਲੀ ਯੋਜਨਾ ਕਰਾਰ ਦੇ ਰਹੇ ਹਨ, ਜੋ ਵਾਤਾਵਰਣ ਅਤੇ ਨਗਰੀਕਰਨ ਨੂੰ ਨੁਕਸਾਨ ਪਹੁੰਚਾਵੇਗੀ। ਇਹ ਨਿਯਮ ਉਹਨਾਂ ਦੀਆਂ ਚਿੰਤਾਵਾਂ ਨੂੰ ਵਧਾ ਰਹੇ ਹਨ ਕਿ ਸ਼ਹਿਰੀ ਖੇਤਰਾਂ ਵਿੱਚ ਅਨਿਯਮਿਤ ਵਿਕਾਸ ਨਾਲ ਬੁਨਿਆਦੀ ਸਹੂਲਤਾਂ ਖਤਮ ਹੋ ਜਾਣਗੀਆਂ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀ ਰੋਜ਼ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।